Fazilka ਦੇ ਵਿਧਾਇਕ ਦੇ ਨਾਲ ਪੁਲਿਸ ਦੀ ਛਾਪੇਮਾਰੀ, ਦੋ ਨਸ਼ਾ ਤਸਕਰਾਂ ਨੂੰ ਕੀਤਾ ਕਾਬੂ, ਪਰਿਵਾਰਕ ਮੈਂਬਰਾਂ ਨੇ ਮਚਾਇਆ ਹੰਗਾਮਾ, ਨਸ਼ੀਲੀਆਂ ਗੋਲੀਆਂ ਵੀ ਹੋਈਆਂ ਬਰਾਮਦ। ਦੱਸ ਦਈਏ ਕਿ Fazilka ਦੇ ਵਿੱਚ ਵਿਧਾਇਕ ਨੂੰ ਸ਼ਿਕਾਇਤ ਮਿਲੀ ਸੀ ਕਿ ਬਾਰਡਰ ਰੋਡ ਤੇ ਸ਼ਰੇਆਮ ਨਸ਼ਾ ਵਿਕਦਾ ਪਿਆ ਹੈ, ਜਿਸ ਤੋਂ ਬਾਅਦ ਫਿਰ ਵਿਧਾਇਕ ਦੇ ਵੱਲੋਂ ਪੁਲਿਸ ਦੀ ਟੀਮ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ। ਵਿਧਾਇਕ ਪੁਲਿਸ ਦੀ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤਾਂ ਫਿਰ ਮੌਕੇ ਤੋਂ ਦੋ ਲੋਕਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਪੰਜਾਹ ਦੇ ਕਰੀਬ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਪੁਲਿਸ ਨੇ ਇਸ ਮਾਮਲੇ ਨੂੰ ਦਰਜ ਕਰਕੇ ਮਾਮਲੇ ਸੰਬੰਧੀ ਕਾਰਵਾਈ ਸ਼ੁਰੂ ਕਰ ਦਿੱਤੀ। ਤੇ ਇਸ ਤੋਂ ਇਲਾਵਾ ਇਲਾਕੇ ਦੇ ਲੋਕਾਂ ਨੇ ਵਿਧਾਇਕ ਨੂੰ ਇਲਾਕੇ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਨਾਂ ਵੀ ਫਿਰ ਸ਼ਰੇਆਮ ਦੱਸੇ ਤੇ ਇਸ ਮੌਕੇ ਫਿਰ ਦੋਸ਼ੀਆਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਕਾਫੀ ਹੰਗਾਮਾ ਕੀਤਾ ਗਿਆ। ਮੌਕੇ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਇੱਕ ਨਜ਼ਰ ਇਹਨਾਂ ਤਸਵੀਰਾਂ ਦੇ ਉੱਪਰ।
ਬਣੇ ਨਸ਼ਾ ਨਹੀਂ ਵੇਚਦਾ।
ਨਹੀਂ, ਇਹ ਝੂਠ ਬੋਲਦੇ ਆਂਟੀ ਜੀ।
ਨਸ਼ਾ ਨਹੀਂ ਵੇਚਦਾ ਜੀ, ਦੱਸੋ।
ਆਂਟੀ, ਗੱਲ ਸੁਣੋ, ਤੁਹਾਨੂੰ ਪਤਾ ਹੈਗਾ ਤੁਹਾਡਾ ਪੁੱਤਰ ਕਿੱਥੇ ਖੜਾ ਹੈ?
ਹਾਂ,
ਉੱਥੇ ਖੜਾ, ਮੈਂ ਛੇ ਵਜੇ ਬਾਹਰ ਨਿਕਲਿਆ, ਛੇ ਵਜੇ ਬਾਹਰ ਕੱਢੇ ਨੂੰ ਦਵਾਈ ਦੇ।
ਆ ਇੱਥੇ ਦੋ ਘੰਟੇ ਤੋਂ ਹੋ ਗਿਆ ਇੱਥੇ ਖੜੇ ਨੂੰ।
ਐਵੇਂ ਆਂਟੀ ਤੁਸੀਂ ਨਾ ਪਰਦੇ ਪਾਓ, ਜਿਹੜੀ ਗੱਲ ਏ। ਗਲਤ ਕੰਮ ਜਿਹੜਾ ਮਰਜੀ ਮੈਂ ਕਰਾਂ, ਗਲਤ ਕੰਮ ਮੈਂ ਸਜ਼ਾ ਭੁਗਤਾਂਗਾ। ਹਾਂ
ਤੇ ਨਸ਼ੇ ਜੋ ਵੀ ਉਹ ਨਸ਼ੀਲੇ ਪਦਾਰਥ ਉਹਨਾਂ ਕੋਲ ਸੀਗੇ, ਪੁਲਿਸ ਨੇ ਉਹਨਾਂ ਨੂੰ ਕਾਬੂ ਕੀਤਾ ਹੈ ਔਰ ਉਹਨਾਂ ਨੂੰ ਜਿਹੜਾ ਥਾਣੇ ਲਿਜਾ ਕੇ ਹੁਣ ਕਾਰ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ।
ਐਮਐਲਏ ਸਾਹਿਬ, ਮੈਂ ਇੱਕ ਗੱਲ ਕਰਨਾ ਚਾਹਾਂਗਾ ਸਰ।
ਜੇ ਨੌਜਵਾਨਾਂ ਨੂੰ ਜਿਹੜੇ ਸਾਡੇ ਨਾਲ ਨੇ, ਨੌਜਵਾਨਾਂ ਦੀ ਸਾਨੂੰ ਲੋੜ ਹੈ, ਜੋ ਅੱਜ ਇਹਨਾਂ ਨੇ ਸਾਥ ਦਿੱਤਾ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ।
ਹਾਂਜੀ ਸਰ।
ਅੱਜ ਇਹ ਸਾਰੇ ਨੌਜਵਾਨ ਹੀ ਨੇ ਜੋ ਅੱਜ ਇੱਥੇ ਨਸ਼ਾ ਵੇਚਣ ਵਾਲਿਆਂ ਨੂੰ ਜੇ ਫੜਿਆ ਪੁਲਿਸ ਨੇ, ਜੇ ਇੱਥੇ ਆ ਕੇ ਅਸੀਂ ਉਹਨਾਂ ਨੂੰ ਜੇ ਪੁਲਿਸ ਨੇ ਕਾਰਵਾਈ ਕੀਤੀ ਹੈ, ਇਹਨਾਂ ਸਾਰਿਆਂ ਦੇ ਵਿੱਚੋਂ ਹੀ ਸਾਨੂੰ ਇਨਫੋਰਮ ਕੀਤਾ ਗਿਆ ਔਰ ਇੱਥੇ ਆ ਕੇ ਅਸੀਂ ਜਿਹੜੇ ਨੌਜਵਾਨ ਇੱਥੇ ਨਸ਼ੇ ਜੋ ਵੀ ਉਹ ਨਸ਼ੀਲੇ ਪਦਾਰਥ ਉਹਨਾਂ ਕੋਲ ਸੀਗੇ, ਪੁਲਿਸ ਨੇ ਉਹਨਾਂ ਨੂੰ ਕਾਬੂ ਕੀਤਾ ਹੈ ਔਰ ਉਹਨਾਂ ਨੂੰ ਜਿਹੜਾ ਥਾਣੇ ਲਿਜਾ ਕੇ ਹੁਣ ਕਾਰ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ।
ਐਮਐਲਏ ਸਾਹਿਬ, ਮੈਂ ਇੱਕ ਗੱਲ ਕਰਨਾ ਚਾਹਾਂਗਾ ਸਰ।
ਪਰ ਮੈਂ ਧੰਨਵਾਦ ਕਰਦਾ ਨੌਜਵਾਨਾਂ ਦਾ ਜਿਨ੍ਹਾਂ ਨੇ ਇੱਕ ਠੋਕ ਕੇ ਜਿਹੜਾ ਸਾਨੂੰ ਦੱਸਿਆ ਔਰ ਪੁਲਿਸ ਨੂੰ ਇਨਫੋਰਮ ਕੀਤਾ, ਔਰ ਇਹਨਾਂ ਦੀ ਜਿਹੜੀ ਮੈਂ ਸਮਝਦਾ ਸ਼ਲਾਘਾ ਬਣਦੀ ਹੈ ਜੋ ਇਹਨਾਂ ਨੇ ਹੌਸਲਾ ਵਿਖਾਇਆ ਹੈ। ਤੇ ਮੈਂ ਇਹਨਾਂ ਨੌਜਵਾਨਾਂ ਦੇ ਨਾਲ ਖੜਾ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਤੁਹਾਡੇ ਵੱਲ ਕੋਈ ਵੇਖਦਾ ਨਹੀਂ। ਜੇ ਕੋਈ ਤੁਹਾਡੇ ਵੱਲ ਕੋਈ ਧਮਕੀ ਦਿੰਦਾ, ਤੁਹਾਨੂੰ ਕੋਈ ਧਮਕਾਉਂਦਾ ਤਾਂ ਮੈਨੂੰ ਦੱਸਣਾ, ਸਾਡੇ ਤੋਂ ਬੁਰਾ ਫਿਰ ਕੋਈ ਨਹੀਂ ਹੋਊ।
ਮੈਂ ਇਹ ਕਹਿੰਦਾ ਵੀ ਜਿਵੇਂ ਆਂਟੀ ਜੀ ਬੋਲ ਕੇ ਇੱਥੇ ਗਏ ਨੇ, ਕੱਲ ਨੂੰ ਮੇਰੇ ਤੋਂ ਕੋਈ ਐਕਸ਼ਨ ਆਉਂਦਾ ਤਾਂ ਫਿਰ
ਮੈਂ ਬੈਠਾ,
ਬਸ ਠੀਕ ਹੈ ਜੀ, ਓਕੇ।
ਨਹੀਂ ਯਾਰ ਬਤਰਾ ਯਾਰ,
ਤੁਸੀਂ ਘਬਰਾਉਣਾ ਨਹੀਂ,
ਬਸ ਠੀਕ ਹੈ, ਓਕੇ ਜੀ।
ਐਵੇਂ ਕਿਹੜੀ ਗੱਲ
ਮੈਂ ਜਿਵੇਂ ਬੋਲਿਆ, ਕੋਈ ਨਹੀਂ ਬੋਲਿਆ ਜੀ, ਕੋਈ ਨਹੀਂ ਬੋਲਿਆ ਤੁਹਾਡਾ।
ਲੋਕ ਤੁਹਾਡੇ ਨਾਲ ਨੇ। ਸਰਕਾਰ,
ਤਾਂ ਇਹਨਾਂ ਦੀ ਰਹਿਮਤ ਹੋਵੇ ਤਾਂ ਮੈਂ ਕਹਿੰਦਾ ਗਰੰਟੀ ਹੈ ਲੋਕੀ ਘਰ ਹੀ ਛੱਡ ਦੇਣਗੇ। ਨਸ਼ਾ ਤਾਂ ਬਹੁਤ ਦੂਰ ਦੀ ਗੱਲ ਹੈਗੀ।
ਮੈਂ ਅੱਜ ਤਾਂ ਹੀ ਆਪ ਨਾਲ ਆਇਆ, ਤੁਹਾਨੂੰ ਡਰਨ ਦੀ ਲੋੜ ਨਹੀਂ। ਤੁਸੀਂ ਨੰਬਰ ਲਓ, ਇਹਨਾਂ ਨੂੰ ਆਪਦਾ ਨੰਬਰ ਦਿਓ ਜੀ, ਨੰਬਰ ਲਓ।
ਇਹਨਾਂ ਨੇ ਤਾਂ ਆਪਦੇ ਘਰ ਛੱਡ ਜਾਣੇ ਨੇ ਜਿਹੜੇ।
ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਮੇਰਾ ਵੀ ਨੰਬਰ ਲਓ, ਇਹਨਾਂ ਦਾ ਲਓ। ਕੋਈ ਤੁਹਾਨੂੰ ਧਮਕਾਉਂਦਾ ਹੈ, ਕੋਈ ਮਾੜੀ ਗੱਲ ਕਰਦਾ, ਸਾਨੂੰ ਦੱਸੋ, ਅਸੀਂ ਨਾਲ ਖੜੇ ਹਾਂ ਤੁਹਾਡੇ।
ਨਹੀਂ ਨਹੀਂ, ਮਲਕੀਤ ਭਾਈ ਦੀ ਤਾਂ ਅਸੀਂ ਤਾਰੀਫ ਕਰਨੇ ਜੀ, ਇਹ ਤਾਂ ਦੱਬ ਕੇ ਰੱਖਦੇ ਨੇ ਕੰਮ। ਇਹਨਾਂ ਨੇ ਤਾਂ ਮੇਰੇ ਸਾਹਮਣੇ ਦਸ ਵਾਰੀ ਡੰਡੇ ਮਾਰੇ ਨੇ, ਅਸੀਸ ਭਾਜੀ ਨਾਲ ਹੁੰਦੇ ਨੇ, ਪਰ ਇਹ ਉਹ ਕੰਜਰ ਨਾਲ ਬੇਸ਼ਰਮ ਹੋਏ ਬਣੇ ਫਤਰੀ
ਮੇਰਾ ਨੰਬਰ ਲਓ, ਸਤਾਨਵੇਂ ਅੱਠ ਸੌ ਤੇਰਾਂ ਸਤਾਨਵੇਂ ਅੱਠ ਸੌ ਤੇਰਾਂ ਸਤੱਤਰ ਸੱਤ ਸੌ ਦਸ।
ਮਿਸ ਕਾਲ ਕਰ ਦਿਓ, ਆਪਦਾ ਮੈਸੇਜ ਕਰ ਦਿਓ ਨਾਮ, ਮੈਂ ਮੈਂ ਤੁਹਾਡਾ ਨੰਬਰ ਕਰ ਲੈਣਾ ਸੇਵ। ਤੁਹਾਨੂੰ ਡਰਨ ਦੀ ਲੋੜ ਨਹੀਂ, ਆਪਾਂ ਰਲ ਮਿਲ ਕੇ ਹੁਣ ਖਤਮ ਕਰੀਏ।
ਕਿਉਂਕਿ ਨਾ ਅਸੀਂ ਵੀਰੇ ਇੱਥੇ ਹੁੰਨੇ ਆ ਸਾਰਾ ਦਿਨ, ਸਾਡਾ ਉਹਨਾਂ ਘਰ ਆ ਹੈਗਾ ਆ, ਸਾਡੀ ਰੇੜੀ ਖੜੀ ਜੀ। ਅਸੀਂ ਤਾਂ ਫਿਰ ਵਾਰੀ ਵਾਰੀ ਕਿਹਨੂੰ ਹੱਥ ਜੋੜੀ ਤੇ ਕਿਹਨੂੰ ਨਾ ਪਜਾਨੇ ਆ, ਪੈਂਦੇ ਆ ਕੋਈ ਕੰਜਰ। ਫਿਰ ਕਹਿੰਦੇ ਭਰਾਵਾ ਸਾਡੀ ਰੇੜੀ ਛੱਡ ਜਾਓ, ਦੋਈ ਮਰਾਓ ਜਿੱਥੇ ਮਰਜ਼ੀ।
ਪੈਂਦੇ ਅਗਲੇ।
ਗਲ ਪੈਂਦੇ ਨੇ ਵੀਰੇ, ਫਿਰ ਕਿੰਨਾ ਕਿੰਨਾ ਨਾਲ ਲੜਾਈ ਲੜਾਂਗੇ ਯਾਰ? ਹੁਣ ਪਰਿਵਾਰਾਂ ਵਾਲੇ ਬੰਦੇ ਹੈਗੇ ਆ, ਲੜ ਵੀ ਨਹੀਂ ਸਕਦੇ ਹਰ ਬੰਦੇ ਨਾਲ।
ਤੁਸੀਂ ਯਾਰ ਹੁਣ ਮੈਨੂੰ ਫੋਨ ਕਰਨਾ ਹੈ, ਮੈਂ ਆਪ ਹੁਣ ਆਇਆ ਖੜਾ, ਠੀਕ ਹੈ ਨਾ? ਆਪਾਂ ਨਸ਼ਾ ਖਤਮ ਕਰਨਾ, ਲੜੋ ਜੀ।
ਮੈਂ ਮੈਂ ਕਹਿੰਦਾ ਨਜ਼ਾਰਾ ਬਣ ਦਿਓਗੇ, ਖਿੱਚ ਕੇ ਰੱਖੋ ਭਾਈ।
ਬੜੇ ਛਿੱਤਰ ਮਾਰੇ ਨੇ ਟਿਕਾ ਕੇ, ਹੁਣ ਵੀ ਆਪਣਾ ਮਿਸ਼ਨ ਇਹ ਜਾਰੀ ਰਵੇਗਾ।
ਲੋਕੀ ਇਹ ਨਾ ਕੱਲ ਨੂੰ ਉਹ ਸਾਡੇ ਵਰਗੇ ਵੀ ਜਿਹੜੇ ਭਾਂਜੇ ਆਉਂਦੇ ਨੇ ਉਹ ਵੀ ਨਾ।
ਆਈ ਜਾਂਦੀ ਤੁਹਾਡੀ।
ਮੈਂ ਕੰਮ ਤੇ ਲੱਗਾ ਭਾਜੀ, ਹੁਣ ਬਿਮਾਰ ਰਹਿਣਾ ਹੁਣ ਭਾਜੀ ਮੈਂ।
ਤੇ ਭਾਜੀ ਇੱਟਾਂ ਥੱਲੇ ਦਬਾਉਂਦੇ ਹੁੰਦੇ ਆ।
ਭਾਈ ਮੈਂ ਤਾਂ ਆਂਦਾ ਹੀ ਹੁਣ, ਅੱਜ ਆਇਆ। ਫਰੈਸ਼ ਲੈ ਲਓ ਆਪਣੇ ਦਾ ਭਾਈ ਯਾਰ। ਆ ਭਾਈ ਨੂੰ ਪਤਾ ਆਪਣਾ, ਮੈਂ ਬਿਮਾਰ ਰਹਿਣਾ। ਆ ਇੱਕ ਦੋ ਲੈ ਉਹਨੇ ਖਾਣ ਨੂੰ ਬਸ ਮੇਰੇ ਕੋਲ।
ਇੱਥੇ ਇਹਨਾਂ ਨੇ ਜੀ ਗੰਦ ਪਾਇਆ, ਇਹਨਾਂ ਨੂੰ ਪੁੱਛੋ, ਇਹ ਮੁੰਡਿਆਂ ਨੂੰ ਪੁੱਛੋ, ਇਹ ਸਾਰੀ ਜਨਤਾ ਹੈਗੀ ਨਾ ਜੀ, ਇਹ ਦੁਕਾਨਦਾਰ ਹੈਗੇ ਨੇ।
ਆਹ ਗੋਲੀਆਂ ਮੇਰੀਆਂ ਨਹੀਂ ਭਾਈ।
ਭਾਜੀ ਕੁੱਲ ਮਿਲਾ ਕੇ ਨਾ ਅਸੀਂ ਬਹੁਤ ਖੁਸ਼ ਹੈਗੇ ਆ ਜਿਹੜਾ ਸੀਐਮ ਸਾਹਿਬ ਨੇ ਕੰਮ ਕੀਤਾ ਨਾ ਨਸ਼ੇ ਵਾਲਾ, ਮੈਂ ਕਹਿੰਦਾ
ਹਾਂ, ਸਾਰੇ ਵਧੀਆ ਹੈਗੇ
ਇਹ
ਨਜ਼ਾਰੇ ਬਣ
ਨੇ।
ਯਾਰ ਮੇਰੀ ਗੱਲ ਸੁਣੋ ਵੀਰ,
ਇਹ ਕਿਸੇ ਚਿੱਟਾ
ਅਸੀਂ ਬੜੇ ਖੁਸ਼ ਆ ਯਾਰ, ਧਰਮ ਨਾਲ ਬੇੜਾ ਹੀ ਗਰਕ ਹੋਇਆ ਪਿਆ ਭਾਜੀ।
ਮੈਂ ਬਾਈ ਬਾਈ ਸੁਣੋ ਯਾਰ, ਤੁਹਾਨੂੰ ਕਿਸੇ ਨੂੰ ਡਰਨ ਦੀ ਲੋੜ ਨਹੀਂ।
ਹਾਂਜੀ ਹਾਂਜੀ, ਨਹੀਂ ਨਹੀਂ ਡਰਨਾ ਕਾਹਦਾ ਭਾਜੀ, ਅਸੀਂ ਤਾਂ ਵੈਸੇ ਨਹੀਂ ਡਰਦੇ।
ਮੈਂ ਅੱਜ ਆਪ ਆਇਆ ਨਾ, ਮੈਨੂੰ ਸ਼ਿਕਾਇਤ ਆਈ ਸੀ ਇੱਥੇ ਆ ਇਹੋ ਜਿਹਾ ਕੰਮ ਕਰਦੇ ਪਏ ਨੇ।
ਹਾਂਜੀ ਹਾਂਜੀ,
ਇਹ ਮੇਰੇ ਪੈਸੇ
ਨਹੀਂ ਹੈਗਾ ਤਾਂ ਬਹੁਤ ਬੁਰਾ ਹਾਲ ਹੈ ਭਾਜੀ, ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ,
ਪੁਲਿਸ ਨੂੰ ਨਾਲ ਲੈ ਕੇ ਆਇਆ।
ਘਰੋਂ ਲੈ ਕੇ ਆਇਆ, ਮੈਂ ਬਿਮਾਰ ਆ।
ਇਹ ਇਹ ਖੜਾ ਸੀ ਇੱਥੇ, ਜੋ ਵੀ ਇਹਨਾਂ ਨੇ ਅਫਸਰਾਂ ਨੇ ਇਹਨੂੰ ਚੈੱਕ ਕੀਤਾ, ਕੋਈ ਗੋਲੀਆਂ ਨਿਕਲ ਜਿਹੜਾ ਵੀ ਹੈਗਾ। ਹੋਰ ਵੀ ਦੱਸੋ ਕਿਹੜੇ ਨੇ, ਭਾਵੇਂ ਕੋਈ
ਤਾਂ ਦਵਾਈ ਨਹੀਂ ਦੱਸ, ਕਮਾਲ ਹੈ।
ਇਹ ਤੁਸੀਂ ਧੱਕੇ ਨਾਲ ਫੜੀ ਜਾਂਦੇ ਨੇ ਬਈ।
ਨਹੀਂ। ਇੱਕ ਮਿੰਟ, ਇਹ ਇੱਕ ਮਿੰਟ, ਨਹੀਂ ਨਹੀਂ, ਇਹਨਾਂ ਨੂੰ ਵਿਖਾਓ ਪ੍ਰੀਖਿਆ ਕੀ, ਐਵੇਂ ਨਹੀਂ।
ਆ ਬੜੀਜਾ ਤੋਂ ਪਕੜਿਆ ਪਕੜਿਆ, ਐਵੇਂ ਪਕੜ
ਗੋਲੀਆਂ
ਆ ਦੇਖੋ ਮੌਜੂਦਾ
ਲਿਆ
ਗੋਲੀਆਂ ਨਹੀਂ ਖਾ ਵੀਰੇ, ਨਹੀਂ, ਇਹ ਤਾਂ ਸਿਰਫ ਸੱਤ ਗ੍ਰਾਮ ਖੂਨ ਹੈਗਾ।
ਖੜੇ ਅਗਲੇ।
ਇਹ ਗੋਲੀਆਂ ਕਿਸੇ ਨੂੰ
ਤੇ ਖੂਨ ਅਸੀਂ ਬਲੱਡ
ਭਾਵੇਂ
ਮਾਤਾ
ਸੱਟੀਆਂ ਹੋਣਗੀਆਂ
ਛੇ।
ਜੀ ਇੱਕ ਮਿੰਟ, ਇੱਕ ਮਿੰਟ ਮਾਤਾ ਜੀ, ਇਹ ਝੂਠ ਬੋਲਦੇ ਪਏ ਨੇ ਸਾਰੇ।
ਫੜਾਉਣ ਵਾਸਤੇ ਜਾਣ ਕੇ। ਇਹਨੂੰ ਗੋਲੀਆਂ ਸੱਟੀਆਂ ਹੋਣੀਆਂ
ਹਾਂ, ਅਸੀਂ ਖੜੇ ਹਾਂ
ਨਹੀਂ ਨਹੀਂ
ਕਿਸੇ ਨੇ ਫੜਾਉਣ ਵਾਸਤੇ, ਪਰ ਇਹ ਨਸ਼ਾ ਨਹੀਂ ਵੇਚਦਾ ਮੈਂ ਕਹਿੰਦੀ
ਸਾਰੇ ਹੈਗੇ ਨੇ, ਮੈਂ ਇਕੱਲਾ ਨਹੀਂ, ਸਾਰੇ ਹੈਗੇ ਨੇ ਇੱਥੇ।
ਨਹੀਂ, ਇਹ ਝੂਠ ਬੋਲਦੇ ਆਂਟੀ ਜੀ।
ਨਸ਼ਾ ਨਹੀਂ ਵੇਚਦਾ ਜੀ, ਦੱਸੋ।
ਆਂਟੀ ਗੱਲ ਸੁਣੋ, ਤੁਹਾਨੂੰ ਪਤਾ ਹੈਗਾ ਤੁਹਾਡਾ ਪੁੱਤਰ ਕਿੱਥੇ ਖੜਾ?
ਹਾਂ, ਮਹੀਨਾ ਹੋ ਗਿਆ ਇਹਨੂੰ।
ਦੋ ਘੰਟੇ ਪਹਿਲੇ
ਹਾਂ,
ਆ ਉੱਥੇ ਖੜਾ, ਮੈਂ ਛੇ ਵਜੇ ਬਾਹਰ ਨਿਕਲਿਆ, ਛੇ ਵਜੇ ਬਾਹਰ ਕੱਢੇ ਨੂੰ ਦਵਾਈ ਦੇ ਕੇ।
ਆ ਇੱਥੇ ਦੋ ਘੰਟੇ ਤੋਂ ਹੋ ਗਿਆ ਇੱਥੇ ਖੜਾ ਨੂੰ।
ਐਵੇਂ ਆਂਟੀ ਤੁਸੀਂ ਨਾ ਪਰਦੇ ਪਾਓ, ਜਿਹੜੀ ਗੱਲ ਏ।
ਐ ਨਾ ਕਰੋ।
ਹਾਂ, ਥੋੜੀ ਦੇਰ ਪਹਿਲੇ ਆਇਆ ਸੀਗਾ, ਥੋੜੀ ਦੇਰ ਪਹਿਲੇ ਆਇਆ ਸੀ।
ਗਲਤ ਕੰਮ ਜਿਹੜਾ ਮਰਜ਼ੀ ਮੈਂ ਕਰਾਂ, ਗਲਤ ਕੰਮ ਮੈਂ ਸਜ਼ਾ ਭੁਗਤਾਂਗਾ। ਹਾਂ,
ਕੋਈ ਨਹੀਂ ਵੀਰੇ, ਮੇਰਾ ਬੰਦਾ ਤਾਂ ਹੈ ਨਹੀਂ ਸਿਰ ਤੇ, ਜਿਵੇਂ ਤੁਸੀਂ ਮਰਜ਼ੀ
ਮਾਤਾ ਜੀ,
ਆ ਭਾਈ
ਕਰਿਆ ਜੇ।
ਮਾਤਾ ਜੀ,
ਹਾਂ,
ਆ ਵੀ ਸਾਰੇ ਜੋੜਦੇ ਹੱਥ ਵੀ ਨਸ਼ੇ ਤੋਂ ਅਸੀਂ ਗੁਪਤ ਰਹੀਏ, ਅਸੀਂ ਨੌਜਵਾਨ ਪੀੜ੍ਹੀ ਆ,
ਨਹੀਂ ਨਹੀਂ, ਇਹ ਨਸ਼ਾ ਮਹੀਨਾ ਹੋ ਗਿਆ,
ਮਾਤਾ ਜੀ,
ਅਸੀਂ ਮਹੀਨਾ
ਅਸੀਂ
ਅਸੀਂ ਇਹਦਾ ਇਲਾਜ
ਪੰਦਰਾਂ
ਦੂਰ ਰਹਿੰਦੇ ਹਾਂ ਇਸ ਚੀਜ਼
ਕਰਾਉਂਦੇ ਪਏ ਹਾਂ।
ਮੁੰਡੇ ਮਰੇ ਇਸ ਗਲੀ ਦੇ ਅੰਦਰ।
ਤੋਂ, ਅਸੀਂ ਨਹੀਂ ਇਹ ਚੀਜ਼ ਕਰਨਾ ਚਾਹੁੰਦੇ ਵੀ ਨਾ ਸਾਡੇ ਜਵਾਕ ਛੋਟੇ ਛੋਟੇ ਨਹੀਂ ਅਜੇ
ਹਾਂ ਇਹਨੇ
ਹਾਂ,
ਤੂੰ ਦੋ ਦੋ ਸਾਲਾਂ ਦੇ ਨੇ, ਅਸੀਂ ਕਿੱਥੇ ਜਾਵਾਂਗੇ ਜੀ?
ਨੇ
ਇਹ ਮਹੱਲੇ 'ਚ ਸ਼ਰੇਆਮ ਇੱਥੇ ਨਿਕਲ,
ਜਿਹੜੇ ਵੇਚਦੇ ਆ ਨਾ,
ਮਾਤਾ ਜੀ ਇੱਕ ਮਿੰਟ, ਮਾਤਾ ਜੀ, ਮਾਤਾ ਜੀ, ਤੁਸੀਂ ਮਾਤਾ ਜੀ ਗੱਲ ਸੁਣੋ, ਆਹ ਬੰਦੇ ਇੱਥੋਂ ਦੇ ਲੋਕਲ ਨੇ, ਦੱਸੋ ਵੀ ਹੈਗਾ ਕਿ ਨਹੀਂ ਇਹ ਵੇਚਦਾ?
ਸਾਡੀ ਜਨਾਨੀ ਇੱਥੇ ਨਹੀਂ ਆ ਸਕਦੀ, ਚਾਟ ਲੈਣੀ ਆ ਸਕਦੀ, ਦੱਸੋ। ਹਾਂ, ਮੈਂ ਕਹਿੰਦਾ ਸ਼ਰੇਆਮ ਵੇਚਦਾ ਜੀ, ਲੈ ਦੱਸ ਕਮਾਲ ਹੈ, ਮੈਂ ਕੱਲਾ ਬੋਲੀ, ਇੱਕ ਬੋਲ ਕੇ ਵਿਖਾਵੇ।
ਬੋਲਦਾ
ਅਸੀਂ ਦੁਕਾਨ ਤੋਂ ਆਨੇ
ਹਾਂ,
ਸਾਰਾ ਦਿੰਦੇ ਯਾਰ,
ਨਾ ਆਪਣਾ ਘਰ ਏ,
ਕੋਈ ਨਹੀਂ
ਤੁਸੀਂ
ਦੁਕਾਨ ਤੋਂ ਆਨੇ, ਕਹਿੰਦਾ ਕਿੰਨੇ ਪੱਤੇ ਲੈਣੇ ਨੇ?
ਬੋਲੇਗਾ, ਕੋਈ ਨਹੀਂ ਬੋਲੇਗਾ, ਮੈਂ ਕੱਲਾ ਬੋਲੀ ਨਾ।
ਇੱਥੇ ਆਏ ਦਿੰਦੇ ਨੇ।
ਹਾਂ, ਮੇਰਾ ਕਰ ਲਵਾਂ ਜਿਹੜਾ ਕੁਝ ਹੁੰਦਾ ਹੈ। ਹਾਂ, ਮੇਰਾ ਕਰ ਲਵਾਂ ਜਿਹੜਾ ਕੁਝ ਹੁੰਦਾ ਹੈ।
ਕਿੰਨੇ ਪੱਤੇ ਲੈਣੇ ਨੇ ਬੋਲੋ? ਅਸੀਂ ਨਾ ਖਾਂਦੇ ਨਾ ਕਰਦੇ।
ਹਾਂ,
ਵੇਚਦੇ ਨੇ ਭਾਜੀ।
ਮਾਤਾ ਜੀ ਹੁਣ ਇਹਨਾਂ ਇੱਕ ਮਿੰਟ
ਵੇਖ ਲਓ, ਇਹ ਜਿਹਾ ਕੰਮ ਹੈ।
ਮੈਂ ਮੈਂ ਕੋਈ ਨਹੀਂ ਬੋਲਦਾ ਪਿਆ ਤੇ ਕੋਈ ਬੋਲਦਾ ਪਿਆ, ਕੋਈ ਵੀ ਨਹੀਂ ਬੋਲਦਾ, ਮੈਂ ਕੱਲਾ ਬੋਲੀ ਜਾਂਦਾ,
ਐ ਨਹੀਂ ਹੁੰਦਾ ਹੁੰਦਾ ਜੀ।
ਮਾਤਾ ਮੇਰੀ ਗੱਲ ਸੁਣ, ਤੂੰ ਇਹੀ ਗੱਲ ਕਹੀ ਨਹੀਂ ਵੀ ਫਸਾਉਂਦੇ ਨੇ ਫਸਾਉਂਦੇ, ਉਹਨਾਂ ਕੋਲੋਂ ਸਬੂਤ ਇਹਨੇ ਪਕੜਿਆ ਤੇ ਉਹਨੂੰ ਐਵੇਂ ਪਕੜ ਲਿਆ ਹੈ।
ਕਮਾਲ ਹੈ। ਹਾਂ,
ਜੇ ਕਿਸੇ ਨੇ ਦੇਤਾ ਸਾਡੀ ਜੇਬ ਚ ਕੱਢ, ਪਰਚੀ ਵੀ
ਹੁਣ ਕੋਈ ਵੀ ਨਹੀਂ ਬੋਲਦਾ, ਮੈਂ ਕੱਲਾ ਬੋਲੀ ਜਾਂਦਾ, ਮੈਂ ਕੀ ਲੈਣਾ ਵੀ? ਮੈਂ ਦਾਰੂ ਪੀਣਾ ਜੀ, ਮੈਂ ਕੱਲੀ ਦਾਰੂ ਪੀਣਾ।
ਸਾਡੀ ਜੇਬ ਚੋਂ ਕੱਢ ਕੇ ਦਿਖਾ ਇੱਕ ਗੋਲੀ ਸਿਰ ਦਰਦ ਦੀ ਵੀ।
ਕਿਉਂ ਪੀਣਾ?
ਜੇ ਨੌਜਵਾਨਾਂ ਨੂੰ ਜਿਹਨੇ ਸਾਡੇ ਨਾਲ ਨੇ, ਨੌਜਵਾਨਾਂ ਦੀ ਸਾਨੂੰ ਲੋੜ ਹੈ, ਜੋ ਅੱਜ ਇਹਨਾਂ ਨੇ ਸਾਥ ਦਿੱਤਾ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ।
ਹਾਂਜੀ
ਅੱਜ ਇਹ ਸਾਰੇ ਨੌਜਵਾਨ ਹੀ ਨੇ ਜੋ ਅੱਜ ਇੱਥੇ ਨਸ਼ਾ ਵੇਚਣ ਵਾਲਿਆਂ ਨੂੰ ਜੇ ਫੜਿਆ ਪੁਲਿਸ ਨੇ, ਜੇ ਇੱਥੇ ਆ ਕੇ ਅਸੀਂ ਉਹਨਾਂ ਨੂੰ ਜੇ ਪੁਲਿਸ ਨੇ ਕਾਰਵਾਈ ਕੀਤੀ ਹੈ, ਇਹਨਾਂ ਸਾਰਿਆਂ ਦੇ ਵਿੱਚੋਂ ਹੀ ਸਾਨੂੰ ਇਨਫੋਰਮ ਕੀਤਾ ਗਿਆ ਔਰ ਇੱਥੇ ਆ ਕੇ ਅਸੀਂ ਜਿਹੜੇ ਨੌਜਵਾਨ ਇੱਥੇ ਨਸ਼ੇ ਜੋ ਵੀ ਉਹ ਨਸ਼ੀਲੇ ਪਦਾਰਥ ਉਹਨਾਂ ਕੋਲ ਸੀਗੇ, ਪੁਲਿਸ ਨੇ ਉਹਨਾਂ ਨੂੰ ਕਾਬੂ ਕੀਤਾ ਹੈ ਔਰ ਉਹਨਾਂ ਨੂੰ ਜਿਹੜਾ ਥਾਣੇ ਲਿਜਾ ਕੇ ਹੁਣ ਕਾਰ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ। ਪਰ ਮੈਂ ਧੰਨਵਾਦ ਕਰਦਾ ਨੌਜਵਾਨਾਂ ਦਾ ਜਿਨ੍ਹਾਂ ਨੇ ਇੱਕ ਟੋਕ ਕੇ ਜਿਹੜਾ ਸਾਨੂੰ ਦੱਸਿਆ ਔਰ ਪੁਲਿਸ ਨੂੰ ਇਨਫੋਰਮ ਕੀਤਾ, ਔਰ ਇਹਨਾਂ ਦੀ ਜਿਹੜੀ ਮੈਂ ਸਮਝਦਾ ਸ਼ਲਾਘਾ ਬਣਦੀ ਹੈ ਜੋ ਇਹਨਾਂ ਨੇ ਹੌਸਲਾ ਵਿਖਾਇਆ ਹੈ। ਤੇ ਮੈਂ ਇਹਨਾਂ ਨੌਜਵਾਨਾਂ ਦੇ ਨਾਲ ਖੜਾ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਤੁਹਾਡੇ ਵੱਲ ਕੋਈ ਵੇਖਦਾ ਨਹੀਂ। ਜੇ ਕੋਈ ਤੁਹਾਡੇ ਵੱਲ ਕੋਈ ਧਮਕੀ ਦਿੰਦਾ, ਤੁਹਾਨੂੰ ਕੋਈ ਧਮਕਾਉਂਦਾ ਤਾਂ ਮੈਨੂੰ ਦੱਸਣਾ, ਸਾਡੇ ਤੋਂ ਬੁਰਾ ਫਿਰ ਕੋਈ ਨਹੀਂ ਹੋਊ।
ਮੈਂ ਇਹ ਕਹਿੰਦਾ ਵੀ ਜਿਵੇਂ ਆਂਟੀ ਜੀ ਬੋਲ ਕੇ ਇੱਥੇ ਗਏ ਨੇ, ਕੱਲ ਨੂੰ ਮੇਰੇ ਤੋਂ ਕੋਈ ਐਕਸ਼ਨ ਆਉਂਦਾ ਤਾਂ ਫਿਰ
ਮੈਂ ਬੈਠਾ।
ਬਸ ਠੀਕ ਹੈ ਜੀ।
ਨਹੀਂ ਯਾਰ,
ਤੁਸੀਂ ਘਬਰਾਉਣਾ ਨਹੀਂ।
ਬਸ ਠੀਕ ਹੈ, ਓਕੇ ਜੀ। ਮੈਂ ਜਿਵੇਂ ਬੋਲਿਆ ਕੋਈ ਨਹੀਂ ਬੋਲਿਆ ਜੀ, ਕੋਈ ਨਹੀਂ ਬੋਲਿਆ।
ਲੋਕ ਤੁਹਾਡੇ ਨਾਲ ਨੇ।
ਤਾਂ ਇਹਨਾਂ ਦੀ ਰਹਿਮਤ ਹੋਵੇ ਤਾਂ ਮੈਂ ਕਹਿੰਦਾ ਗਰੰਟੀ ਹੈ ਲੋਕੀ ਘਰ ਹੀ ਛੱਡ ਦੇਣਗੇ। ਨਸ਼ਾ ਤਾਂ ਬਹੁਤ ਦੂਰ ਦੀ ਗੱਲ ਹੈਗੀ।
ਮੈਂ ਅੱਜ ਤਾਂ ਹੀ ਆਪ ਨਾਲ ਆਇਆ, ਤੁਹਾਨੂੰ ਡਰਨ ਦੀ ਲੋੜ ਨਹੀਂ। ਤੁਸੀਂ ਨੰਬਰ ਲਓ, ਇਹਨਾਂ ਨੂੰ ਆਪਦਾ ਨੰਬਰ ਦਿਓ ਜੀ।
ਘਰ ਛੱਡ ਦੇਣੇ ਨੇ।
ਨੰਬਰ ਲਓ, ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਮੇਰਾ ਵੀ ਨੰਬਰ ਲਓ, ਇਹਨਾਂ ਤੋਂ ਲਓ। ਕੋਈ ਤੁਹਾਨੂੰ ਧਮਕਾਉਂਦਾ ਹੈ, ਕੋਈ ਮਾੜੀ ਗੱਲ ਕਰਦਾ, ਸਾਨੂੰ ਦੱਸੋ, ਅਸੀਂ ਨਾਲ ਖੜੇ ਹਾਂ ਤੁਹਾਡੇ।
ਨਹੀਂ ਨਹੀਂ, ਮਲਕੀਤ ਭਾਈ ਦੀ ਤਾਂ ਅਸੀਂ ਤਾਰੀਫ ਕਰਨੇ ਜੀ, ਇਹ ਤਾਂ ਦੱਬ ਕੇ ਰੱਖਦੇ ਨੇ ਕੰਮ। ਇਹਨਾਂ ਨੇ ਤਾਂ ਮੇਰੇ ਸਾਨੂੰ ਦਸ ਵਾਰੀ ਡੰਡੇ ਮਾਰੇ ਨੇ, ਅਸੀਸ ਭਾਜੀ ਨਾਲ ਹੁੰਦੇ ਨੇ, ਪਰ ਇਹ ਉਹ ਕੰਜਰ ਨਾਲ ਬੇਸ਼ਰਮ ਹੋਏ।
ਮੇਰਾ ਨੰਬਰ ਲਓ, ਸਤਾਨਵੇਂ ਅੱਠ ਸੌ ਤੇਰਾਂ ਸਤਾਨਵੇਂ ਅੱਠ ਸੌ ਤੇਰਾਂ ਸਤੱਤਰ ਸੱਤ ਸੌ ਦਸ। ਮਿਸ ਕਾਲ ਕਰ ਦਿਓ, ਆਪਦਾ ਮੈਸੇਜ ਕਰ ਦਿਓ ਨਾਮ, ਮੈਂ ਮੈਂ ਤੁਹਾਡਾ ਨੰਬਰ ਕਰ ਲੈਣਾ ਸੇਵ। ਤੁਹਾਨੂੰ ਡਰਨ ਦੀ ਲੋੜ ਨਹੀਂ, ਆਪਾਂ ਰਲ ਮਿਲ ਕੇ ਹੁਣ
ਇੱਥੇ ਹੁੰਨੇ ਆ ਸਾਰਾ ਦਿਨ, ਸਾਡਾ ਉਹਨਾਂ ਘਰ ਆ ਹੈਗਾ ਆ, ਸਾਡੀ ਰੇੜੀ ਖੜੀ ਜੀ। ਅਸੀਂ ਤਾਂ ਫਿਰ ਵਾਰੀ ਵਾਰੀ ਕਿਹਨੂੰ ਹੱਥ ਜੋੜੀ ਤੇ ਕਿਹਨੂੰ ਨਾ ਭਜਾਨੇ ਆ, ਪੈਂਦੇ ਹੈ ਕੋਈ ਕੰਜਰ। ਫਿਰ ਕਹਿੰਦੇ ਭਰਾਵਾ ਸਾਡੀ ਰੇੜੀ ਛੱਡ ਜਾਓ, ਦੋਈ ਮਰਾਓ।
ਗੱਲ ਹੋਰ ਪੈਂਦੇ ਅਗਲੇ
ਗੱਲ ਪੈਂਦੇ ਨੇ ਵੀਰੇ, ਫਿਰ ਕਿੰਨਾ ਕਿੰਨਾ ਨਾਲ ਲੜਾਈ ਲੜਾਂਗੇ ਪਰਿਵਾਰਾਂ ਵਾਲੇ ਬੰਦੇ ਹੈਗੇ ਆ, ਲੜ
ਯਾਰ। ਹੁਣ ਮੈਨੂੰ ਫੋਨ ਮੈਂ ਆਪ ਹੁਣ ਆਇਆ ਠੀਕ ਹੈ ਨਾ, ਆਪਾਂ ਨਸ਼ਾ ਖਤਮ ਕਰਨਾ।
ਮੈਂ ਮੈਂ ਕਹਿੰਦਾ ਨਜ਼ਾਰਾ ਬਣ ਜਾਓਗੇ, ਖਿੱਚ ਕੇ ਰੱਖੋ ਭਾਈ ਲੋਕੀ ਇਹ ਨਾ ਕੱਲ ਸਾਡੇ ਵਰਗੇ ਜਿਹੜੇ ਬਾਜੇ ਆਉਂਦੇ ਨੇ ਉਹ ਵੀ ਨਾ।
ਬੜੇ ਛਿੱਤਰ
ਮੈਂ ਕੰਮ ਤੇ ਲੱਗਾ ਭਾਜੀ, ਹੁਣ ਬਿਮਾਰ ਰਹਿਣਾ ਹੁਣ ਭਾਜੀ ਮੈਂ।
ਤੇ ਭਾਜੀ ਇੱਟਾਂ ਥੱਲੇ ਦਬਾਉਂਦੇ ਹੁੰਦੇ ਆ।
ਭਾਈ ਮੈਂ ਤਾਂ ਆਂਦਾ ਹੀ ਹੁਣ ਅੱਜ ਆਇਆ, ਫਰੈਸ਼ ਲੈ ਲਓ ਆਪਣੇ ਦਾ ਭਾਈ ਯਾਰ। ਆ ਭਾਈ ਨੂੰ ਪਤਾ ਆਪਣਾ, ਮੈਂ ਬਿਮਾਰ ਰਹਿਣਾ। ਆ ਇੱਕ ਦੋ ਲੈ ਉਹਨੇ ਖਾਣ ਨੂੰ,
ਇੱਕ ਦੋ ਲੈ।
ਇੱਥੇ ਇਹਨਾਂ ਨੇ ਜੀ ਗੰਦ ਪਾਇਆ, ਇਹਨਾਂ ਨੂੰ ਪੁੱਛੋ, ਇਹ ਮੁੰਡਿਆਂ ਨੂੰ ਪੁੱਛੋ, ਇਹ ਸਾਰੀ ਜਨਤਾ ਹੈਗੀ ਨਾ ਜੀ, ਇਹ ਦੁਕਾਨਦਾਰ ਹੈਗੇ ਨੇ।
ਕੁੱਲ ਮਿਲਾ ਕੇ ਨਾ ਅਸੀਂ ਬਹੁਤ ਖੁਸ਼ ਹੈਗੇ ਆ, ਜਿਹੜਾ ਸੀਐਮ ਸਾਹਿਬ ਨੇ ਕੰਮ ਕੀਤਾ ਨਾ ਨਸ਼ੇ ਵਾਲਾ, ਮੈਂ ਕਹਿੰਦਾ ਨਜ਼ਾਰੇ ਬਣ ਅਸੀਂ ਬੜੇ ਖੁਸ਼ ਆ ਯਾਰ।
ਯਾਰ ਮੇਰੀ ਗੱਲ ਸੁਣੋ ਵੀਰ, ਮੈਂ ਬਾਈ ਬਾਈ ਸੁਣੋ ਯਾਰ, ਤੁਹਾਨੂੰ ਕਿਸੇ ਨੂੰ ਡਰਨ ਦੀ ਲੋੜ ਨਹੀਂ।
ਬੇੜਾ ਹੀ ਹਾਂਜੀ। ਨਹੀਂ ਨਹੀਂ, ਡਰਨਾ ਕਾਹਦਾ ਭਾਜੀ?
ਮੈਂ ਅੱਜ ਆਪ ਆਇਆ ਨਾ, ਮੈਨੂੰ ਸ਼ਿਕਾਇਤ ਆਈ ਸੀ ਇੱਥੇ ਆ ਇਹੋ ਜਿਹਾ ਕੰਮ ਕਰਦੇ ਪਏ ਨੇ।
ਨਹੀਂ ਹੈਗਾ ਤਾਂ ਬਹੁਤ ਬੁਰਾ ਹਾਲ ਹੈ ਭਾਜੀ, ਬਹੁਤ ਬਹੁਤ ਬੁਰਾ ਹਾਲ ਹੈ।
ਪੁਲਿਸ ਨੂੰ ਨਾਲ ਲੈ ਕੇ ਆਇਆ, ਇਹ ਇਹ ਖੜਾ ਸੀ ਇੱਥੇ, ਜੋ ਵੀ ਇਹਨਾਂ ਨੇ ਅਫਸਰਾਂ ਨੇ ਇਹਨੂੰ ਚੈੱਕ ਕੀਤਾ, ਕੋਈ ਗੋਲੀਆਂ ਨਿਕਲ ਜਿਹੜਾ ਵੀ ਹੈਗਾ। ਹੋਰ ਵੀ ਦੱਸੋ ਕਿਹੜੇ ਨੇ, ਭਾਵੇਂ ਕੋਈ
ਤਾਂ ਦਵਾਈ ਨਹੀਂ ਦੱਸ, ਕਮਾਲ ਹੈ।
ਨਹੀਂ, ਇੱਕ ਮਿੰਟ, ਇਹ ਇੱਕ ਮਿੰਟ, ਨਹੀਂ ਨਹੀਂ, ਇਹਨਾਂ ਨੂੰ ਵਿਖਾਓ ਪ੍ਰੀਚਾ ਕੀ ਐਵੇਂ ਨਹੀਂ।
ਆ ਫੜੀਜਾ ਤਾਂ ਅਗਲੇ ਨੇ ਪਕੜਿਆ, ਐਵੇਂ ਪਕੜ ਲਿਆ।
ਨਹੀਂ ਵੀਰੇ, ਨਹੀਂ, ਇਹ ਤਾਂ ਸਿਰਫ ਸੱਤ ਗ੍ਰਾਮ ਖੂਨ ਹੈਗਾ।
ਇਹ ਗੋਲੀਆਂ ਕਿਸੇ ਨੂੰ
ਭਾਵੇਂ
ਮਾਤਾ ਜੀ, ਇੱਕ ਮਿੰਟ, ਇੱਕ ਮਿੰਟ ਮਾਤਾ ਜੀ, ਇਹ ਝੂਠ ਬੋਲਦੇ ਪਏ ਨੇ ਸਾਰੇ।
ਹਾਂ, ਅਸੀਂ ਖੜੇ ਹਾਂ।
ਸੱਟੀਆਂ ਹੋਣੀਆਂ।
ਸਾਰੇ ਹੈਗੇ ਨੇ, ਮੈਂ ਇਕੱਲਾ ਨਹੀਂ, ਸਾਰੇ ਹੈਗੇ ਨੇ ਇੱਥੇ।
ਇਹ ਨਸ਼ਾ ਨਹੀਂ ਵੇਚਦਾ।
ਨਹੀਂ, ਇਹ ਝੂਠ ਬੋਲਦੇ
ਨਸ਼ਾ ਨਹੀਂ ਵੇਚਦਾ ਜੀ, ਦੱਸੋ।
ਗੱਲ ਸੁਣੋ, ਤੁਹਾਨੂੰ ਪਤਾ ਹੈਗਾ ਤੁਹਾਡਾ ਪੁੱਤਰ ਕਿੱਥੇ ਖੜਾ?
ਹਾਂ।
ਉੱਥੇ ਖੜਾ, ਮੈਂ ਛੇ ਵਜੇ ਬਾਹਰ ਛੇ ਵਜੇ ਬਾਹਰ ਕੱਢੇ ਨੂੰ ਦਵਾਈ।
ਦੋ ਘੰਟੇ ਤੋਂ ਹੋ ਗਿਆ ਇੱਥੇ ਖੜਾ।
ਐਵੇਂ ਆਂਟੀ ਤੁਸੀਂ ਨਾ ਪਰਦੇ ਪਾਓ, ਜਿਹੜੀ ਗੱਲ ਏ। ਗਲਤ ਕੰਮ ਜਿਹੜਾ ਮਰਜ਼ੀ ਮੈਂ ਕਰਾਂ, ਗਲਤ ਕੰਮ ਮੈਂ ਸਜ਼ਾ ਭੁਗਤਾਂਗਾ। ਹਾਂ।
ਕੋਈ ਨਹੀਂ ਵੀਰੇ, ਮੇਰਾ ਬੰਦਾ ਤਾਂ ਹੈ ਨਹੀਂ ਸਿਰ ਤੇ।
ਮਾਤਾ ਜੀ, ਮਾਤਾ ਜੀ,
ਤੁਸੀਂ ਲੱਭੇ ਕਰਿਆ ਜੇ।
ਆ ਵੀ ਸਾਰੇ ਜੋੜਦੇ ਹੱਥ ਵੀ ਨਸ਼ੇ ਤੋਂ ਅਸੀਂ ਗੁਪਤ ਰਹੀਏ, ਅਸੀਂ ਨੌਜਵਾਨ ਪੀੜ੍ਹੀ ਆ।
ਨਹੀਂ, ਨਹੀਂ, ਇਹ ਨਸ਼ਾ ਮਹੀਨਾ ਹੋ ਗਿਆ।
ਅਸੀਂ ਮਹੀਨਾ ਬੰਦਾ ਮਰੇ ਇਸ ਗਲੀ ਦੇ
ਅਸੀਂ ਨੇ ਇਸ ਚੀਜ਼ ਤੋਂ ਅਸੀਂ ਨਹੀਂ ਇਹ ਚੀਜ਼ ਕਰਨਾ ਚਾਹੁੰਦੇ ਵੀ ਨਾ ਸਾਡੇ ਜਵਾਕ ਛੋਟੇ ਛੋਟੇ ਨਹੀਂ ਅਜੇ ਤੇ ਦੋ ਦੋ ਸਾਲਾਂ ਦੇ ਨੇ, ਅਸੀਂ ਕਿੱਥੇ ਜਾਵਾਂਗੇ ਜੀ? ਇਹ ਮਹੱਲੇ 'ਚ ਸ਼ਰੇਆਮ ਇੱਥੇ ਨਿਕਲ ਸਾਡੀ ਜਨਾਨੀ ਇੱਥੇ ਨਹੀਂ ਅਸੀਂ ਚਾਟ ਲੈਣੀ ਆ ਸਕਦੀ, ਦੱਸੋ।
ਮਾਤਾ ਜੀ, ਮਾਤਾ ਜੀ, ਮਾਤਾ ਜੀ, ਤੁਸੀਂ ਮਾਤਾ ਜੀ ਗੱਲ ਸੁਣੋ, ਆ ਬੰਦੇ ਇੱਥੋਂ ਦੇ ਲੋਕਲ ਨੇ, ਦੱਸੋ ਵੀ ਹੈਗਾ ਕਿ ਨਹੀਂ ਇਹ ਵੇਚਦਾ?
ਮੈਂ ਕਹਿੰਦਾ ਸ਼ਰੇਆਮ ਵੇਚਦਾ ਜੀ, ਲੈ ਦੱਸ ਕਮਾਲ ਹੈ, ਮੈਂ ਕੱਲਾ ਬੋਲੀ, ਇੱਕ ਬੋਲ ਕੇ ਵਿਖਾਵੇ। ਕੋਈ ਨਹੀਂ ਬੋਲੇਗਾ, ਕੋਈ ਨਹੀਂ ਬੋਲੇਗਾ, ਮੈਂ ਕੱਲਾ ਬੋਲੀ ਨਾ। ਮੇਰਾ ਕਰ ਲਵਾਂ ਜਿਹੜਾ ਕੁਝ ਹੁੰਦਾ ਹੈ।
ਕਿੰਨੇ ਪੱਤੇ ਲੈਣੇ ਬੋਲੋ?
ਮੇਰਾ ਕਰ ਲਵਾਂ ਜਿਹੜਾ ਕੁਝ ਹੁੰਦਾ ਹੈ।
ਨਾ ਖਾਂਦੇ ਨਾ ਕਰਦੇ।
ਮਾਤਾ ਜੀ, ਹੁਣ ਇਹ ਨਾ, ਇੱਕ ਮਿੰਟ।
ਮੈਂ ਮੈਂ ਕੋਈ ਨਹੀਂ ਬੋਲਦਾ ਪਿਆ, ਕੋਈ ਬੋਲਦਾ ਪਿਆ? ਕੋਈ ਵੀ ਨਹੀਂ ਬੋਲਦਾ, ਮੈਂ ਕੱਲਾ ਬੋਲੀ ਜਾਂਦਾ।
ਮਾਤਾ, ਮੇਰੀ ਗੱਲ ਸੁਣ, ਤੂੰ ਇਹੀ ਗੱਲ ਕਹੀ ਨਹੀਂ ਵੀ ਫਸਾਉਂਦੇ ਨੇ, ਫਸਾਉਂਦੇ, ਉਹਨਾਂ ਕੋਲੋਂ ਸਬੂਤ ਇਹਨੇ ਪਕੜਿਆ ਤੇ ਉਹਨੂੰ ਐਵੇਂ ਪਕੜ ਲਿਆ ਹੈ।
ਕਮਾਲ ਹੈ। ਹੁਣ ਕੋਈ ਵੀ ਨਹੀਂ ਬੋਲਦਾ, ਮੈਂ ਕੱਲਾ ਬੋਲੀ ਜਾਂਦਾ, ਮੈਂ ਕੀ ਲੈਣਾ? ਮੈਂ ਦਾਰੂ ਪੀਣਾ ਜੀ, ਮੈਂ ਕੱਲੀ ਦਾਰੂ ਪੀਣਾ।
ਸਾਡੀ ਜੇਬ ਚੋਂ ਕੱਢ ਕੇ ਦਿਖਾ।
ਕਿਉਂ ਪੀਣਾ?
ਹੋਏਗਾ ਨਸ਼ਾ ਬਣੇ ਨਹੀਂ ਵੇਚਦਾ। ਇਹਨੂੰ ਮਹੀਨਾ ਹੋ ਗਿਆ ਬਿਮਾਰ ਨੂੰ।
ਮਾਤਾ ਜੀ, ਪਤਾ ਗੱਲ ਹੈ।